ਦਰਬਾਰ ਸਾਹਿਬ ਦੇ ਵਿੱਚ ਇੱਕ ਕੁੜੀ ਯੋਗਾ ਕਰਦੀ ਹੈ। ਯੋਗਾ ਕਰਨ ਤੋਂ ਬਾਅਦ ਅਚਾਨਕ ਉਹ ਵਿਵਾਦ ਇੰਨਾ ਜ਼ਿਆਦਾ ਐਸਕੇਲੇਟ ਹੁੰਦਾ ਹੈ ਕਿ ਅਰਚਨਾ ਨਾਂ ਦੀ ਕੁੜੀ ਦੇ ਖਿਲਾਫ FIR ਦਰਜ ਹੋ ਗਈ ਹੈ ਔਰ ਗੁਜਰਾਤ ਦੇ ਵਿੱਚ ਅਰਚਨਾ ਨੂੰ ਪ੍ਰੋਟੈਕਸ਼ਨ ਦੇ ਦਿੱਤੀ ਗਈ। ਪਰ ਗੱਲ ਇੱਥੇ ਖੜਦੀ ਹੈ ਕਿ ਇਸ ਸਾਰੇ ਇਨਸੀਡੈਂਟ ਨੂੰ ਕਿਸ ਤਰ੍ਹਾਂ ਵੇਖਿਆ ਜਾਣਾ ਚਾਹੀਦਾ। ਦਰਅਸਲ ਇਸ ਬਾਰੇ ਕੁਝ ਚਰਚਾਵਾਂ ਚੱਲਦੀਆਂ ਪਈਆਂ ਨੇ ਔਰ ਉਹਨਾਂ ਚਰਚਾਵਾਂ ਦੇ ਮੱਦੇਨਜ਼ਰ ਇਸ ਮਾਮਲੇ ਨੂੰ ਇੱਕ ਸਾਜ਼ਿਸ਼ ਦੱਸਿਆ ਜਾ ਰਿਹਾ ਕਿ ਇੱਕ ਸਾਜ਼ਿਸ਼ ਦੇ ਚੱਲਦੇ ਹੋਏ ਕੁੜੀ ਦਰਬਾਰ ਸਾਹਿਬ ਦੇ ਵਿੱਚ ਆਈ, ਸਾਜ਼ਿਸ਼ ਦੇ ਚੱਲਦੇ ਉੱਥੇ ਇਸ ਕੁੜੀ ਨੇ ਯੋਗਾ ਕੀਤਾ ਔਰ ਯੋਗਾ ਕਰਨ ਤੋਂ ਬਾਅਦ ਉੱਥੋਂ ਨਿਕਲ ਗਈ। ਹੁਣ ਜੇ ਗੱਲ ਕਰੀਏ ਇਸ ਅਰਚਨਾ ਨਾਂ ਦੀ ਕੁੜੀ ਦੀ, ਤੇ ਦਰਅਸਲ ਇਹ ਕੁੜੀ ਜਿਹੜੀ ਹੈ ਇਹ ਗੁਜਰਾਤ ਦੀ ਰਹਿਣ ਵਾਲੀ ਦੱਸੀ ਜਾਂਦੀ ਹੈ ਔਰ ਗੁਜਰਾਤ ਤੋਂ ਅੰਮ੍ਰਿਤਸਰ ਆ ਕੇ ਦਰਬਾਰ ਸਾਹਿਬ ਦੇ ਵਿੱਚ ਫੋਟੋ ਖਿਚਾਉਂਦੀ ਹੈ। ਐਂ ਪ੍ਰਤੀਤ ਹੁੰਦਾ ਜਿਵੇਂ ਦਰਬਾਰ ਸਾਹਿਬ ਨਤਮਸਤਕ ਹੋਣ ਗਈ ਹੈ, ਪਰ ਉੱਥੇ ਸਿਰਫ ਪਰਕਰਮਾ ਦੇ ਵਿੱਚ ਯੋਗਾ ਕਰਕੇ ਤੇ ਵਾਪਸ ਮੁੜ ਜਾਂਦੀ ਹੈ। ਇਹ ਦਾਅਵਾ ਕੀਤਾ ਗਿਆ ਕਿ ਇਸ ਕੁੜੀ ਨੇ ਅੰਦਰ ਜਾ ਕੇ ਮੱਥਾ ਨਹੀਂ ਟੇਕਿਆ, ਦਰਬਾਰ ਸਾਹਿਬ ਨਤਮਸਤਕ ਨਹੀਂ ਹੋਈ ਅਤੇ ਉੱਥੇ ਜਾ ਕੇ ਸਿਰਫ ਔਰ ਸਿਰਫ ਇਸਨੇ ਪਰਕਰਮਾ ਦੇ ਵਿੱਚ ਯੋਗਾ ਕੀਤਾ, ਤਸਵੀਰ ਖਿਚਾਈ। ਸਵੇਰ ਸਵੇਰ ਤੜਕਸਾਰ ਦੀ ਤਸਵੀਰ ਹੈਗੀ ਹੈ, ਤਸਵੀਰ ਖਿਚਾ ਕੇ ਉੱਥੇ ਟਾਈਮ ਵੀ ਪਾਇਆ ਗਿਆ ਔਰ ਤਸਵੀਰ ਖਿੱਚ ਕੇ ਤੇ ਉਹ ਕੁੜੀ ਵਾਪਸ ਆ ਗਈ। ਜ਼ਾਹਿਰ ਤੌਰ ਦੇ ਉੱਤੇ ਅਰਚਨਾ ਨਾਂ ਦੀ ਇਸ ਕੁੜੀ ਦੇ ਉੱਤੇ ਹੁਣ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਮਨਸ਼ਾ ਕੀ ਸੀ, ਕਿਸ ਕਾਰਨ ਵਾਸਤੇ ਕੁੜੀ ਉੱਥੇ ਗਈ, ਕਿਉਂ ਉੱਥੇ ਜਾ ਕੇ ਗੁਜਰਾਤ ਤੋਂ ਅੰਮ੍ਰਿਤਸਰ ਜਾ ਕੇ ਦਰਬਾਰ ਸਾਹਿਬ ਪਹੁੰਚ ਕੇ ਕਿਉਂ ਇਸ ਕੁੜੀ ਨੇ ਇਹ ਕਾਰਾ ਅਮਲ ਦੇ ਵਿੱਚ ਲਿਆਂਦਾ ਔਰ ਕਿਸ ਆਧਾਰ ਦੇ ਉੱਤੇ ਇਹ ਸਾਰਾ ਕੁਝ ਕਰਕੇ ਤੇ ਉੱਥੋਂ ਚੱਲਦੀ ਬਣੀ। ਹੈਰਾਨੀ ਦੀ ਗੱਲ ਤਾਂ ਇਹ ਵੀ ਹੈ ਕਿ ਉੱਥੇ ਪਰਕਰਮਾ ਦੇ ਉੱਤੇ ਕੋਈ ਸੇਵਾਦਾਰ ਹੀ ਮੌਜੂਦ ਨਹੀਂ ਸੀ ਜਿਸ ਨੇ ਇਸ ਕੁੜੀ ਨੂੰ ਨਹੀਂ ਰੋਕਿਆ। ਜੇ ਇਹ ਮਨਮਤ ਹੈ, ਜੇ ਇਸੇ ਮਨੌਤ ਹੈ, ਤਾਂ ਇਸ ਨੂੰ ਰੋਕਿਆ ਕਿਉਂ ਨਹੀਂ ਗਿਆ ਔਨ the spot? ਔਰ ਕੀ ਪਰਕਰਮਾ ਦੇ ਉੱਤੇ ਸਿਰਫ ਲਿਖ ਦੇਣ ਦੇ ਨਾਲ ਡਿਊਟੀ ਪੂਰੀ ਹੋ ਜਾਂਦੀ ਹੈ ਕਿ ਇੱਥੇ ਫੋਟੋ ਖਿੱਚਣਾ ਮਨਾ ਜਾਂ ਇੱਥੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਨੀਆਂ ਮਨਾ? ਹਾਲਾਂਕਿ ਉੱਥੇ ਜ਼ਰੂਰ ਕਿਸੇ ਨੇ ਨਹੀਂ ਰੋਕਿਆ, ਉਸ ਕੁੜੀ ਨੇ ਫੋਟੋ ਖਿਚਾਈ, ਉੱਥੋਂ ਚੱਲਦੀ ਬਣੀ। ਇੱਥੇ ਵੀ ਦੱਸ ਦਈਏ ਕਿ ਇਹ ਕੁੜੀ ਜਿਹੜੀ ਹੈ ਕੰਗਣਾ ਰਣੌਤ ਦੀ ਕਰੀਬੀ ਦੱਸੀ ਜਾਂਦੀ ਹੈ। ਕਈ ਤਾਂ ਇਹ ਵੀ ਕਹਿੰਦੇ ਨੇ ਕਿ ਕੰਗਣਾ ਰਣੌਤ ਦੀ ਡਿਜ਼ਾਈਨਰ ਰਹਿ ਚੁੱਕੀ ਹੈ ਕੁੜੀ। ਖੈਰ, ਇਹ ਗੱਲਾਂ ਤਾਂ ਹਵਾ ਦੇ ਵਿੱਚ ਨੇ ਫਿਲਹਾਲ, ਪ੍ਰਮਾਣ ਕੋਈ ਇਸ ਦਾ ਸਾਹਮਣੇ ਅਜੇ ਤੱਕ ਨਹੀਂ ਆਇਆ, ਪਰ ਜ਼ਰੂਰ ਇਸ ਕੁੜੀ ਬਾਰੇ ਇੱਕ ਸਾਫ਼ ਕਿਹਾ ਜਾ ਰਿਹਾ ਹੈ ਕਿ ਇਸ ਨੇ ਕਿਸੇ ਸਾਜ਼ਿਸ਼ ਤਹਿਤ, ਕਿਸੇ ਮਨਸ਼ਾ ਤਹਿਤ ਉੱਥੇ ਜਾ ਕੇ ਸਾਰਾ ਕੁਝ ਕੀਤਾ। ਇੱਥੋਂ ਤੱਕ ਚਰਚਾਵਾਂ ਦੇ ਵਿੱਚ ਇਸ ਕੁੜੀ ਦਾ ਵਿਰੋਧ ਕੀਤਾ ਗਿਆ ਕਿ ਇਹ ਕੁੜੀ ਜਿਹੜੀ ਹੈ ਉਹ ਸ਼ਿਵ ਸੇਨਾ ਦੇ ਨਾਲ ਜੁੜੀ ਹੋਈ ਹੈ, ਇਹ ਕੁੜੀ ਭਾਜਪਾ ਦੇ ਨਾਲ ਜੁੜੀ ਹੋਈ ਹੈ। ਕੁਝ ਤਸਵੀਰਾਂ ਸਾਹਮਣੇ ਆਈਆਂ ਸੀ ਜਿਸ ਦੇ ਵਿੱਚ BJP ਲੀਡਰਾਂ ਦੇ ਨਾਲ ਇਹ ਕੁੜੀ ਨਜ਼ਰ ਆਉਂਦੀ ਹੈ, ਤਾਂ ਕਰਕੇ ਸ਼ਾਇਦ ਕਿਹਾ ਜਾ ਰਿਹਾ, ਪਰ ਜ਼ਰੂਰ ਇਸ ਆਧਾਰ ਦੇ ਉੱਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਇਸ ਆਧਾਰ ਦੇ ਉੱਤੇ ਇਸ ਕੁੜੀ ਬਾਰੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਜਿਸ ਕਾਰਨ ਇਹ ਕੁੜੀ ਜਿਹੜੀ ਆ ਉਹ ਵਿਵਾਦਾਂ ਦੇ ਵਿੱਚ ਫਿਲਹਾਲ ਨਜ਼ਰ ਆ ਰਹੀ ਹੈ। ਦੁਬਾਰਾ ਇੱਕ ਬਿਆਨ ਕੁੜੀ ਦਾ ਸਾਹਮਣੇ ਆਉਂਦਾ ਜਿਸ ਦੇ ਵਿੱਚ ਇਹ ਦਾਅਵਾ ਕਰਦੀ ਹੈ ਕਿ ਇਸ ਨੂੰ ਸਿਕਿਉਰਿਟੀ ਦੇ ਦਿੱਤੀ ਗਈ ਹੈ, ਧੰਨਵਾਦ ਵੀ ਕਰਦੀ ਹੈ ਔਰ ਨਾਲ ਦੀ ਨਾਲ ਇੱਥੋਂ ਤੱਕ ਗੱਲ ਕਰਦੀ ਹੈ ਕਿ ਇਸ ਨਾਲ ਗਲਤ ਵਤੀਰਾ ਕੀਤਾ ਜਾ ਰਿਹਾ, ਇਸ ਨੂੰ ਫੋਨ ਕਾਲਸ ਕੀਤੀਆਂ ਜਾ ਰਹੀਆਂ ਨੇ, ਧਮਕੀ ਭਰੇ ਲਹਿਜੇ ਨਾਲ ਫੋਨ ਕਾਲਸ ਕੀਤੀਆਂ ਜਾ ਰਹੀਆਂ ਨੇ, ਜਿਸ ਵਾਸਤੇ ਇਹਦੀ ਜਾਨ ਨੂੰ ਖਤਰਾ ਹੈਗਾ। ਹਾਲਾਂਕਿ ਜ਼ਰੂਰ ਇਸ ਦੇ ਵਿੱਚ ਵੀ ਕੋਈ ਪ੍ਰਮਾਣਿਤ ਟਿੱਪਣੀ ਨਹੀਂ ਸਾਹਮਣੇ ਆ ਸਕਦੀ, ਨਾ ਹੀ ਇਸਨੇ ਕੋਈ ਸਬੂਤ ਪੇਸ਼ ਕੀਤਾ ਕਿ ਇਸ ਨੂੰ ਧਮਕੀ ਆ ਰਹੀ ਹੈ, ਨਾ ਹੀ ਇਹਨੇ ਕੋਈ ਫੋਨ ਕਾਲ ਜਾਂ ਮੈਸੇਜ ਦਿਖਾਇਆ, ਪਰ ਜ਼ਰੂਰ ਕੁਛ ਨਾ ਕੁਝ ਬਿਆਨ ਜਿਹੜੇ ਉਹ ਲਗਾਤਾਰ ਇਹ ਕੁੜੀ ਸਾਹਮਣੇ ਲਿਆਂਦੀ ਪਈ ਆ ਔਰ ਉਸ ਆਧਾਰ ਦੇ ਉੱਤੇ ਜ਼ਰੂਰ ਇਸ ਨੂੰ ਸਿਕਿਉਰਿਟੀ ਜਿਹੜੀ ਹੈ ਉਹ ਮੁਹੱਈਆ ਕਰਵਾ ਦਿੱਤੀ ਗਈ ਹੈ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਆਉਣ ਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਜਿਵੇਂ ਲੰਘੇ ਕੱਲ ਇੱਕ ਆਰਟੀਕਲ ਛਪਿਆ ਹੋਇਆ ਸੀ ਜਿਸ ਵਿੱਚ ਸਾਫ਼ ਲਿਖਿਆ ਗਿਆ ਸੀਗਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਦਾਅਵਾ ਆ ਕਿ ਇਸ ਕੁੜੀ ਨੂੰ ਜੇਲ੍ਹ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਸਲਾਖਾਂ ਦੇ ਪਿੱਛੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਜੋ ਕੁਝ ਇਹਨੇ ਕੀਤਾ ਹੈ ਉਸ ਦੀ ਸਜ਼ਾ ਇਸ ਨੂੰ ਦਵਾਈ ਜਾਵੇਗੀ। ਹੁਣ ਵੇਖਣਾ ਹੋਵੇਗਾ ਕਿ ਕੀ ਇਸ ਹੱਦ ਤੱਕ ਇਹ ਮਾਮਲਾ ਜਾਂਦਾ ਜਾਂ ਫਿਰ ਬਾਕੀ ਮਾਮਲਿਆਂ ਵਾਂਗ ਇਹ ਵੀ ਦੱਬ ਜਾਂਦਾ ਹੈ, ਇਹ ਵੀ ਡਿਪਲੀਟ ਹੋ ਜਾਂਦਾ ਹੈ। ਆਉਂਦਾ ਸਮਾਂ ਕੀ ਲੈ ਕੇ ਆਊਗਾ ਇਸ ਮਾਮਲੇ ਨੂੰ ਲੈ ਕੇ, ਉਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.